ਮਿੱਤਰੋ, 1.5 ਲੱਖ ਤੋਂ ਲੈ ਕੇ 2 ਲੱਖ ਡਾਲਰ ਤੱਕ ਦੀ ਸੈਲਰੀ, ਉਹ ਵੀ ਕੈਨੇਡਾ ਦੇ ਵਿੱਚ। ਹਾਂਜੀ, ਇਦਾਂ ਦੀ ਜੌਬ ਵੀ ਅਵੇਲੇਬਲ ਹੈਗੀ ਆ। ਇਹ ਸਾਰੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਇਸੇ ਜੌਬ ਦੇ ਬਾਰੇ, ਕੀ ਕੀ ਰਿਕੁਆਇਰਮੈਂਟ ਨੇ, ਕੀ ਕੀ ਤੁਹਾਨੂੰ ਕਰਨਾ ਪੈਣਾ ਇਸ ਜੌਬ ਦੇ ਰਿਗਾਰਡਿੰਗ, ਹਨਾ, ਤੇ ਕੀ ਤੁਹਾਡੀ ਫਿਜ਼ੀਕਲੀ ਜਾਂ ਮੈਂਟਲੀ ਰਿਕੁਆਇਰਮੈਂਟ ਹੋਣੀ ਚਾਹੀਦੀ ਆ। ਇਹ ਵੀ ਇਨਕਲੂਡ ਸਟੈਪ ਬਾय ਸਟੈਪ ਮੈਂ ਸਾਰਾ ਕੁਝ ਦੱਸੂ ਇਸ ਵੀਡੀਓ ਦੇ ਵਿੱਚ, ਕਿੰਨੀ ਤੁਹਾਨੂੰ ਸੈਲਰੀ ਮਿਲਣੀ ਆ, ਕਿਸ ਕਿਸ ਸਟੇਜ ਤੇ, ਟੋਟਲੀ ਕਿੰਨੀਆਂ ਸਟੇਜਿਸ ਨੇ ਤੁਹਾਨੂੰ ਇਹ ਜੌਬ ਕਰਨ ਦੇ ਲਈ। ਤੇ ਆਜੋ ਆਪਾਂ ਗੱਲ ਕਰਦੇ ਹਾਂ ਇਸ ਵੀਡੀਓ ਦੇ ਵਿੱਚ। ਪਰ ਉਸ ਤੋਂ ਪਹਿਲਾਂ ਪਲੀਜ਼ ਮੇਕ ਸ਼ੋਰ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਜੇ ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਆਪਾਂ ਕੀ ਹੋਰ ਚੀਜ਼ ਇੰਪਰੂਵ ਕਰ ਸਕਦੇ ਹਾਂ ਤੇ ਹੋਰ ਕਿਸ ਚੀਜ਼ ਦੇ ਬਾਰੇ ਆਪਾਂ ਵੀਡੀਓ ਬਣਾਈਏ ਨੈਕਸਟ। ਸੋ ਅੱਜ ਆਪਾਂ ਜੋ ਵੀਡੀਓ ਦੇ ਵਿੱਚ ਗੱਲ ਕਰ ਰਹੇ ਹਾਂ, ਉਹ ਹੈਗੀ ਆ ਏਅਰ ਟ੍ਰੈਫਿਕ ਕੰਟਰੋਲਰ ਦੀ। ਹਾਂਜੀ, ਏਅਰ ਟ੍ਰੈਫਿਕ ਕੰਟਰੋਲਰ ਪਾਇਲਟਾਂ ਦੇ ਹਿਸਾਬ ਨਾਲ ਜਿਹਨੂੰ ਵੇਖਿਆ ਜਾਵੇ, ਮੈਂ ਬਹੁਤ ਥਾਵਾਂ ਤੇ ਕਮੈਂਟ ਪੜ੍ਹਿਆ ਪਾਇਲਟਾਂ ਦੇ, ਉਹ ਇਹ ਕਹਿੰਦੇ ਕਿ ਸਾਡੇ ਲਈ ਏਅਰ ਟ੍ਰੈਫਿਕ ਕੰਟਰੋਲਰ ਰੱਬ ਵਾਂਗੂ ਹੀ ਹੁੰਦੇ ਆ, ਕਿ ਸਾਨੂੰ ਉਹੀ ਰਸਤਾ ਦਿਖਾਉਂਦੇ ਆ ਕਿੱਥੇ ਜਾਣਾ, ਕਿੱਥੇ ਨਹੀਂ ਜਾਣਾ। ਮੰਨ ਲਓ ਕਿ ਏਅਰਪਲੇਨ ਸੀਗਾ ਜਿਹੜਾ ਕਿਤੇ ਗੁੰਮ ਹੋ ਗਿਆ, ਕ੍ਰੈਸ਼ ਹੋ ਗਿਆ, ਤੇ ਆਪਾਂ ਕਹਿੰਦੇ ਕਿ ਉਹਨਾਂ ਦਾ ਟਾਵਰ ਦੇ ਨਾਲ ਕਮਿਊਨੀਕੇਸ਼ਨ ਟੁੱਟ ਗਿਆ ਸੀ, ਤਾਂ ਉਹ ਜਿਹੜੇ ਟਾਵਰ ਦੇ ਵਿੱਚ ਬੈਠੇ ਹੁੰਦੇ ਆ ਬੰਦੇ, ਉਹ ਇਹੀ ਏਅਰ ਟ੍ਰੈਫਿਕ ਕੰਟਰੋਲਰ ਹੀ ਹੁੰਦੇ ਆ। ਤੇ ਦੂਜੇ ਹਿਸਾਬ ਨਾਲ ਏਅਰ ਟ੍ਰੈਫਿਕ ਕੰਟਰੋਲਰ ਜਿਹੜੇ ਹਵਾਈ ਯਾਤਰਾ ਕਰਨ ਵਾਲੇ ਬੰਦੇ ਆ, ਉਹਨਾਂ ਲਈ ਰੱਬ ਹੀ ਹੁੰਦੇ ਆ। ਰਿਕੁਆਇਰਮੈਂਟ ਦੀ ਜੇ ਗੱਲ ਕਰੀਏ, ਰਿਕੁਆਇਰਮੈਂਟ ਇਹ ਆ ਕਿ ਤੁਹਾਡੇ ਬੈਚਲਰ ਡਿਗਰੀ ਤੁਹਾਡੀ ਕਰੀ ਹੋਣੀ ਚਾਹੀਦੀ ਆ, ਹੋਰ ਕੋਈ ਰਿਕੁਆਇਰਮੈਂਟ ਨਹੀਂ ਸਟੱਡੀ ਦੇ ਹਿਸਾਬ ਨਾਲ। ਨਾਲ ਦੀ ਨਾਲ ਤੁਹਾਡੀ ਮੈਂਟਲੀ ਤੇ ਫਿਜ਼ੀਕਲੀ ਪ੍ਰੋਪਰ ਫਿੱਟ ਹੋਣੇ ਚਾਹੀਦੇ ਹੋ। ਅੰਡਰ ਪ੍ਰੈਸ਼ਰ ਤੁਹਾਡਾ ਕੰਮ ਕਰਨਾ ਚਾਹੀਦਾ ਦਿਮਾਗ। ਇਹ ਨਹੀਂ ਕਈ ਬੰਦੇ ਹੁੰਦੇ ਆ ਕਿ ਥੋੜਾ ਜਿਹਾ ਪ੍ਰੈਸ਼ਰ ਪੈ ਕੇ ਨਲ ਹੋ ਜਾਂਦੇ ਆ, ਕੁਝ ਵੀ ਨਹੀਂ ਸੋਚ ਪਾ ਰਹੇ। ਇਦਾਂ ਦੇ ਬੰਦਿਆਂ ਦੀ ਕੋਈ ਲੋੜ ਨਹੀਂ ਮੇਰਾ ਵੀਰ, ਆਇਓ ਵੀ ਨਾ ਜੇ ਇਦਾਂ ਦੇ ਬੰਦੇ ਹੈਗੇ ਹੋ ਤੁਸੀਂ। ਤੇ ਤੀਜੀ ਗੱਲ ਹੈ ਕਿ ਕਮਿਊਨੀਕੇਸ਼ਨ ਸਕਿੱਲ ਤੁਹਾਡੇ ਬਹੁਤ ਬੈਸਟ ਹੋਣੇ ਚਾਹੀਦੇ ਆ, ਬੈਸਟ ਆਫ ਬੈਸਟ ਹੋਣੇ ਚਾਹੀਦੇ ਆ, ਕਿਉਂਕਿ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਤੁਸੀਂ ਐਕਚੁਅਲੀ ਗੱਲ ਕੀ ਕਰ ਰਹੇ ਹੋ, ਕੀ ਨਹੀਂ ਕਰ ਰਹੇ। ਜੇ ਤੁਸੀਂ ਕਿਤੇ ਵੀ ਮਾੜਾ ਜਿਹਾ ਲੈਕ ਕਰਦੇ ਹੋ ਕਮਿਊਨੀਕੇਸ਼ਨ ਦੇ ਵਿੱਚ, try to improve your communication skill, ਹਨਾ, ਫਿਰ ਜਾ ਕੇ ਹੀ ਇਸ ਜੌਬ ਲਈ ਅਪਲਾਈ ਕਰਿਓ। ਸੋ ਟੋਟਲ ਤਿੰਨ ਸਟੇਜ ਹੁੰਦੀਆਂ ਨੇ ਪੂਰੀ ਕੰਪਲੀਸ਼ਨ ਕਰਨ ਦੇ ਲਈ ਇਸ ਟ੍ਰੇਨਿੰਗ ਨੂੰ। ਸਭ ਤੋਂ ਪਹਿਲੀ ਸਟੇਜ ਹੁੰਦੀ ਹੈ ਜੈਨਰਿਕ ਸਟੇਜ, ਜਿਹਨੂੰ ਕਿ ਆਪਾਂ ਮੋਸਟਲੀ ਇਹ ਕਹਿ ਦਿੰਦੇ ਜੈਨਰਿਕ ਟ੍ਰੇਨਿੰਗ। ਇਹਦੇ ਵਿੱਚ ਹੁੰਦਾ ਕੀ ਹੈ ਕਿ ਤੁਹਾਨੂੰ ਲੋ ਕੰਪਲੈਕਸਿਟੀ ਐਨਵਾਇਰਮੈਂਟ ਦੇ ਵਿੱਚ ਰੱਖਿਆ ਜਾਂਦਾ, ਜਿੱਥੇ ਕਿ ਘੱਟ ਵੱਧ ਦੀ ਮੁਸੀਬਤ ਤੁਹਾਨੂੰ ਸ਼ੋਅ ਕਰਾਈ ਜਾਂਦੀ ਆ, ਉਹਦੇ ਨਾਲ ਤੁਹਾਨੂੰ ਡੀਲ ਕਰਨਾ ਹੁੰਦਾ। ਨਾਲ ਦੀ ਨਾਲ ਤੁਹਾਨੂੰ ਸਿਮੂਲੇਟਰ ਦੇ ਉੱਤੇ, ਜਿਵੇਂ ਆਪਾਂ ਵੀਡੀਓ ਗੇਮ ਖੇਡਦੇ ਆ, ਉਦਾਂ ਦੇ ਐਨਵਾਇਰਮੈਂਟ ਦੇ ਵਿੱਚ ਰੱਖਿਆ ਜਾਂਦਾ ਕਿ ਤੁਹਾਨੂੰ real life kind of environment ਲੱਗੇ, ਤਾਂ ਤੁਸੀਂ ਫੈਮਿਲੀਅਰ ਹੋ ਜਾਓ ਕਿ ਕਿੱਦਾਂ ਦਾ ਸਿਸਟਮ ਹੋਣਾ, ਕਿੱਦਾਂ ਦਾ ਵਰਕ ਐਨਵਾਇਰਮੈਂਟ ਹੋਣਾ। ਉਹਦੇ ਨਾਲ ਨਾਲ ਤੁਹਾਨੂੰ ਕਾਮਨ ਫਰੇਜ਼ ਵੀ ਰਟਾਏ ਜਾਂਦੇ ਆ, ਜਿਵੇਂ ਤੁਹਾਨੂੰ ਧਿਆਨ ਚ ਲਿਆ ਜਾਂਦਾ, ਜਿਵੇਂ ਆਪਾਂ ਕਈ ਵਾਰ ਮੂਵੀ ਦੇ ਵਿੱਚ ਸੁਣਦੇ ਹਾਂ ਨਾ, ਚਾਰਲੀ, ਬਰਾਵੋ, ਅਲਫਾ, ਮੇਡੇ ਮੇਡੇ, ਆਪਾਂ ਮੂਵੀ 'ਚ ਸੁਣਦੇ ਹੀ ਹੁੰਦੇ ਆ। ਇਦਾਂ ਦੇ ਫਰੇਜ਼ ਹੁੰਦੇ ਜਿਹੜੇ ਤੁਹਾਨੂੰ ਰਟਾਏ ਜਾਂਦੇ ਕਿ ਹਾਂ, ਜੇ ਕੋਈ ਸਿਚੁਏਸ਼ਨ ਹੁੰਦੀ ਆ, ਕਿੱਦਾਂ ਦੇ ਕਿਹੜੇ ਫਰੇਜ਼ ਉਦੋਂ ਯੂਜ਼ ਹੋਣੇ ਆ। ਤੇ ਇਹਦੀ ਜਿਹੜੀ ਵਰਕ ਲੋਕੇਸ਼ਨ ਹੁੰਦੀ ਆ, ਉਹ ਕਾਈਂਡ ਆਫ ਔਨ ਜੌਬ ਹੀ ਹੁੰਦੀ ਆ। ਤੁਹਾਨੂੰ ਏਅਰ ਕੰਟਰੋਲ ਸੈਂਟਰ ਦੇ ਵਿੱਚ ਹੀ ਰੱਖਿਆ ਜਾਂਦਾ, ਉੱਥੇ ਤੁਹਾਡੀ ਇਹ ਟ੍ਰੇਨਿੰਗ ਹੋਣੀ ਆ। ਪਰ ਵੀਕ ਤੁਹਾਡੇ 34 ਤੋਂ ਲੈ ਕੇ 38 ਘੰਟਿਆਂ ਦਾ ਇਹ ਟ੍ਰੇਨਿੰਗ ਆ।
ਨਾਲ ਦੀ ਨਾਲ 6 ਤੋਂ 8 ਮਹੀਨਿਆਂ ਦੀ ਟ੍ਰੇਨਿੰਗ ਆ ਇਹ, ਤੇ ਜਿਹੜੀ ਇਹਦੀ ਸੈਲਰੀ ਆ ਉਹ 55,000 ਤੋਂ ਲੈ ਕੇ $57,000 ਪਰ ਈਅਰ ਦੇ ਹਿਸਾਬ ਨਾਲ ਇਹ ਸਟਾਰਟਿੰਗ ਤੇ ਆ, ਜਦੋਂ ਤੁਸੀਂ ਟ੍ਰੇਨਿੰਗ ਲੈ ਰਹੇ ਹੋ ਉਦੋਂ ਹੀ ਆ। ਦੂਜੀ ਸਟੇਜ ਆ ਜਾਂਦੀ ਹੈ ਸਪੈਸ਼ਲਿਟੀ ਟ੍ਰੇਨਿੰਗ। ਇਹਦੇ ਵਿੱਚ ਹੁੰਦਾ ਕੀ ਹੈ ਕਿ ਮੰਨ ਲਓ ਤੁਸੀਂ ਬੈਠੇ ਹੋ ਹਨਾ ਵੀ ਇਹ ਟ੍ਰੈਫਿਕ ਕੰਟਰੋਲ ਸੈਂਟਰ ਦੇ ਵਿੱਚ ਬੈਠੇ ਹੋ, ਇਹ ਤਾਂ ਹੈ ਨਹੀਂ ਕਿ ਇਕੱਲਾ ਬੰਦਾ ਹੀ ਸਾਰਾ ਟ੍ਰੈਫਿਕ ਕੰਟਰੋਲ ਸਾਂਭਦਾ। ਕੋਈ ਨਾ ਕੋਈ ਸਪੈਸ਼ਲਿਟੀ ਹੁੰਦੀ ਆ ਹਰ ਬੰਦੇ ਦੀ ਕਿ ਹਾਂ ਤੁਸੀਂ ਮੰਨ ਲਓ ਲੈਂਡਿੰਗ ਤੇ ਟੇਕ ਆਫ ਸਾਂਭਣੀ ਆ, ਤੁਸੀਂ ਉੱਪਰ ਜਿਹੜੇ ਆਸਮਾਨ 'ਚ ਹਵਾਈ ਜਹਾਜ਼ ਉੱਡ ਰਹੇ ਨੇ ਤੁਸੀਂ ਉਹਨਾਂ ਨੂੰ ਗਾਈਡੈਂਸ ਦੇਣੀ ਆ। ਇੱਦਾਂ ਜੋ ਵੀ ਸਪੈਸ਼ਲਿਟੀ ਦੇ ਵਿੱਚ ਤੁਸੀਂ ਜਾਣਾ ਜਾਂ ਤੁਹਾਨੂੰ ਅਸਾਈਨ ਕੀਤਾ ਜਾਊਗਾ, ਉਸ ਪ੍ਰੋਪਰ ਇਕਵਿਪਮੈਂਟ ਦੇ ਉੱਤੇ ਤੁਹਾਨੂੰ ਮਾਸਟਰ ਕੀਤਾ ਜਾਂਦਾ ਕਿ ਹਾਂ ਤੁਸੀਂ ਇਹਨੂੰ ਪ੍ਰੋਪਰ ਚੰਗੀ ਤਰ੍ਹਾਂ ਸਿੱਖੋ। ਸਿਖਾਇਆ ਤਾਂ ਤੁਹਾਨੂੰ ਦੂਜਾ ਵੀ ਸਾਰਾ ਕੁਝ ਜਾਂਦਾ ਆ, ਬਟ ਉਹ ਚੀਜ਼ ਨੂੰ ਪ੍ਰੋਪਰ ਸਿਖਾਇਆ ਜਾਂਦਾ। ਤੇ ਇਹਦੀ ਜਿਹੜੀ ਟ੍ਰੇਨਿੰਗ ਦਾ ਲੋਕੇਸ਼ਨ ਹੁੰਦੀ ਹੈ, ਇਹਦੀ ਵੀ ਉਹੀ ਏਰੀਆ ਟ੍ਰੈਫਿਕ ਕੰਟਰੋਲ ਸੈਂਟਰ ਦੇ ਵਿੱਚ ਹੀ ਹੁੰਦੀ ਆ ਜਾਂ ਏਅਰ ਏਰੀਆ ਕੰਟਰੋਲ ਸੈਂਟਰ ਦੇ ਵਿੱਚ ਹੁੰਦੀ ਆ। ਨਾਲ ਦੀ ਨਾਲ ਇਹਦੀ ਜਿਹੜੀ ਡਿਊਰੇਸ਼ਨ ਆ ਉਹ ਵੀ ਹੈਗੀ ਆ 8 ਤੋਂ 12 ਵੀਕ ਦੀ, ਤੇ ਇਹਦੀ ਸੈਲਰੀ ਵੀ ਹੈਗੀ ਆ 55,000 ਤੋਂ ਲੈ ਕੇ $57,000 ਪਰ ਵੀਕ। ਤੁਹਾਡੇ 37 ਤੋਂ 38 ਘੰਟੇ ਇਹਦੇ 'ਚ ਟ੍ਰੇਨਿੰਗ ਲੱਗਣੀ ਆ। ਜਿਹੜੀ ਥਰਡ ਸਟੇਜ ਆ ਜਾਂਦੀ ਆ ਉਹ ਹੁੰਦੀ ਆ ਔਨ ਜੌਬ ਟ੍ਰੇਨਿੰਗ। ਜਿਵੇਂ ਮੰਨ ਲਓ ਕਿ ਆਲਰੇਡੀ ਇੱਕ ਬੰਦਾ ਹੈਗਾ ਜਿਹਦੇ ਕੋਲ ਲਾਇਸੈਂਸ ਹੈਗਾ ਏਅਰ ਟ੍ਰੈਫਿਕ ਨੂੰ ਕੰਟਰੋਲ ਕਰਨ ਦਾ, ਉਹਦੇ ਨਾਲ ਤੁਹਾਨੂੰ ਰੱਖਿਆ ਜਾਂਦਾ। ਲਗਭਗ 12 ਮਹੀਨਿਆਂ ਦੀ, 1 ਸਾਲ ਦੀ ਇਹ ਟ੍ਰੇਨਿੰਗ ਹੁੰਦੀ ਆ। ਤੁਹਾਨੂੰ ਉਹ ਜਿਹੜਾ ਜਿਹਦੇ ਕੋਲ ਲਾਇਸੈਂਸ ਹੁੰਦਾ ਉਹ ਬੰਦਾ ਤੁਹਾਨੂੰ ਔਨ ਜੌਬ ਹੀ ਇੱਕ ਇੰਸਟ੍ਰਕਟਰ ਦੇ ਵਾਂਗੂ ਕੰਮ ਕਰਦਾ, ਤੁਹਾਨੂੰ ਸਿਖਾਉਂਦਾ ਸਾਰਾ ਕੁਝ ਕਿ ਜਿਵੇਂ ਕਿ ਉਹਨੂੰ ਆਬਜ਼ਰਵ ਕਰੋ, ਨਾਲ ਦੀ ਨਾਲ ਰਿਪੀਟ ਕਰੋ। ਰੀਅਲ ਲਾਈਫ ਸਿਚੁਏਸ਼ਨਸ ਹੁੰਦੀਆਂ, ਸਾਰਾ ਕੁਝ ਤੁਹਾਨੂੰ ਚੰਗੀ ਤਰ੍ਹਾਂ ਕਰਨਾ ਹੁੰਦਾ, ਬਸ ਤੁਹਾਡੇ ਉੱਤੇ ਇੱਕ ਮੋਨੀਟਰ ਕਰਨ ਵਾਲਾ ਬੰਦਾ ਹੁੰਦਾ 1 ਸਾਲ ਦੇ ਲਈ। ਤੇ ਇੱਥੇ ਆ ਕੇ ਵੀ ਤੁਹਾਡੀ ਉਹੀ ਆ ਕਿ ਤੁਹਾਨੂੰ ਮੇਨ ਜਿਹੜੀ ਲੋਕੇਸ਼ਨ ਹੋਣੀ ਆ ਤੁਹਾਡੀ ਉਹੀ ਏਰੀਆ ਕੰਟਰੋਲ ਸੈਂਟਰ ਦੇ ਵਿੱਚ ਹੀ ਜੌਬ ਹੋਣੀ ਆ। ਰੀਅਲ ਲਾਈਫ ਜਿਹੜੇ ਸਿਮੂਲੇਟਰ ਹੁੰਦੇ ਆ ਜਾਂ ਐਡਵਾਂਸ ਜਿਹੜੇ ਸਿਮੂਲੇਟਰ ਆਪਣਾ ਇਕਵਿਪਮੈਂਟ ਹੁੰਦੇ ਆ, ਉਹਨਾਂ ਦੇ ਉੱਤੇ ਤੁਹਾਡੀ ਟ੍ਰੇਨਿੰਗ ਕਰਾਈ ਜਾਂਦੀ ਹੈ। ਟੋਟਲੀ ਡਿਟੋ ਕਹਿੰਦੇ ਆ ਕਿ ਰੀਅਲ ਲਾਈਫ ਐਕਸਪੀਰੀਅੰਸ ਹੁੰਦਾ ਆ ਤੁਹਾਨੂੰ ਜਿਹੜੀ ਤੇ ਟ੍ਰੇਨਿੰਗ ਕਰਨੀ ਪੈਂਦੀ ਆ। ਇਹਦੀ ਜੌਬ ਸੈਲਰੀ ਜਦੋਂ ਤੁਹਾਡੀ ਕੰਪਲੀਟ ਹੋ ਜਾਂਦੀ ਆ, ਜਦੋਂ ਇਹ ਸਾਲ ਤੁਸੀਂ ਟ੍ਰੇਨਿੰਗ ਤੇ ਹੁੰਦੇ ਹੋ, ਇਹਦੀ ਵੀ ਜੌਬ ਜਿਹੜੀ ਆਪਣਾ ਸੈਲਰੀ ਹੈਗੀ ਆ ਤੁਹਾਡੀ 55 ਤੋਂ ਲੈ ਕੇ $57,000 ਆ। ਟੋਟਲ ਇਹ ਤਿੰਨੋਂ ਸਟੇਜ ਦੀ ਡਿਊਰੇਸ਼ਨ ਆ ਜਿਹੜੀ ਉਹ 20 ਮਹੀਨਿਆਂ ਤੋਂ ਲੈ ਕੇ 24 ਮਹੀਨੇ ਜਾਂ ਮੈਕਸਿਮਮ ਟੂ ਮੈਕਸਿਮਮ 27 ਮਹੀਨੇ, ਮਤਲਬ 2 ਸਾਲ ਤੋਂ 2.5 ਸਾਲ ਦੇ ਵਿੱਚ ਵਿੱਚ ਤੁਹਾਡੀ ਇਹ ਟ੍ਰੇਨਿੰਗ ਹੈਗੀ ਆ। ਜਦੋਂ ਇਹ ਕੰਪਲੀਟ ਕਰ ਲੈਂਦੇ ਹੋ ਤੇ ਤੁਹਾਡੇ ਹੱਥ 'ਚ ਲਾਇਸੈਂਸ ਆ ਜਾਂਦਾ, ਤੁਹਾਡੀ ਜਿਹੜੀ ਸਟਾਰਟਿੰਗ ਸੈਲਰੀ ਹੁੰਦੀ ਆ ਉਹ ਲਗਭਗ ਹੁੰਦੀ ਆ 1,33,000 ਤੋਂ ਲੈ ਕੇ $1,93,000, ਜਿਵੇਂ ਜਿਵੇਂ ਤੁਸੀਂ ਐਡਵਾਂਸ ਹੋਈ ਜਾਂਦੇ ਹੋ। ਫਿਰ ਇਹਦੇ ਨਾਲ ਜਿਹੜੇ ਪ੍ਰੀਮੀਅਮ ਜੁੜ ਜਾਂਦੇ ਆ, ਜਿਵੇਂ ਕਿ ਮੰਨ ਲਓ ਕਿਤੇ ਰਿਮੋਟ ਏਰੀਆ ਦੇ ਵਿੱਚ ਤੁਹਾਡੀ ਜੌਬ ਲੱਗ ਗਈ, ਉਹ ਲੋਕੇਸ਼ਨ ਪ੍ਰੀਮੀਅਮ ਹੋ ਗਿਆ। ਪਲੱਸ ਜਿਵੇਂ ਤੁਸੀਂ ਹੌਲੀਡੇਜ਼ ਵਾਲੇ ਦਿਨ ਕੰਮ ਕਰ ਰਹੇ ਹੋ, ਨਾਲ ਦੀ ਨਾਲ ਮੰਨ ਲਓ ਤੁਸੀਂ ਰਾਤ ਨੂੰ ਕੰਮ ਕਰ ਰਹੇ ਹੋ ਦਿਨ ਦੀ ਬਜਾਏ, ਤਾਂ ਰਾਤ ਵਾਲਿਆਂ ਦਾ ਉਹ ਵੀ ਗੱਲ ਜ਼ਿਆਦਾ ਜ਼ਿਆਦਾ ਪੇ ਹੁੰਦੀ ਆ, ਹਨਾ।
ਇਦਾਂ ਦੇ ਹੁੰਦੇ ਕਿ ਕੁਝ ਓਵਰ ਟਾਈਮ ਮਿਲਾ ਕੇ ਵੀ ਕੰਮ ਕਰਦੇ ਆ ਜਿਹੜੇ। ਇਹ ਸਾਰੇ ਬੋਨਸਸ ਪਾਉਣ ਤੋਂ ਬਾਅਦ ਅਰਾਊਂਡ ਜੋ ਯੂਨੀਅਨ ਪੇ ਆ 2024 ਦੇ ਹਿਸਾਬ ਨਾਲ, ਉਹ ਤੁਹਾਡੀ 2.5 ਲੱਖ ਡਾਲਰ ਤੱਕ ਮੈਕਸਿਮਮ ਚੱਲ ਜਾਂਦੀ ਆ। ਸੋ 2.5 ਲੱਖ dollar job not a bad, but ਇਹਦੇ 'ਚ ਧਿਆਨ ਰੱਖੋ ਕਿ ਰਿਸਪੌਂਸਿਬਿਲਿਟੀਜ਼ ਵੀ ਬਹੁਤ ਜ਼ਿਆਦਾ ਹੁੰਦੀਆਂ। ਜਿਵੇਂ ਮੈਂ ਵੀਡੀਓ 'ਚ ਪਹਿਲਾਂ ਹੀ ਦੱਸ ਚੁੱਕਿਆ, you are like a god to the person who is flying the plane, ਹਨਾ? ਪਾਇਲਟ ਦੇ ਲਈ ਤੁਸੀਂ ਇੱਕ ਰੱਬ ਬਰਾਬਰ ਹੋ। ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਅਗਲਾ ਕੀ ਬੋਲ ਰਿਹਾ ਤੇ ਤੁਸੀਂ ਕੀ ਦੱਸਣਾ ਉਹਨੂੰ, ਕੀ ਨਹੀਂ ਦੱਸਣਾ। ਸਿਚੁਏਸ਼ਨ ਆ ਜਾਂਦੀਆਂ, ਜਿਵੇਂ ਕ੍ਰੈਸ਼ ਹੋ ਗਿਆ, ਫੇਲਿਅਰ ਆ ਜਾਂਦੇ ਆ, ਸਾਰਾ ਸਿਚੁਏਸ਼ਨ ਤੁਹਾਨੂੰ ਹੈਂਡਲ ਕਰਨੀਆਂ ਪੈਂਦੀਆਂ ਤੇ ਇੱਕ ਬਹੁਤ ਸਟ੍ਰੈਸਫੁਲ ਜੌਬ ਆ, ਜਦੋਂ ਤੁਹਾਨੂੰ ਪਤਾ ਹੋਵੇ ਕਿ ਤੁਹਾਡੇ ਇੱਕ ਬੋਲ ਦੇ ਉੱਤੇ ਪਤਾ ਨਹੀਂ ਕਿੰਨੀਆਂ ਕੁ ਜ਼ਿੰਦਗੀਆਂ ਟਿਕੀਆਂ ਹੋਈਆਂ। ਤਾਂ ਮੇਕ ਸ਼ੋਰ ਭਾਈ, ਜੇ ਕੋਈ ਅਪਲਾਈ ਕਰੂਗਾ, ਪਲੀਜ਼ ਤੁਹਾਡੀ ਕਮਿਊਨੀਕੇਸ਼ਨ ਸਕਿੱਲ ਬਹੁਤ ਵਧੀਆ ਹੋਣੇ ਚਾਹੀਦੇ ਆ ਤੇ ਨਾਲ ਦੀ ਨਾਲ ਤੁਸੀਂ ਮੈਂਟਲੀ ਤੇ ਫਿਜ਼ੀਕਲੀ ਬਹੁਤ ਫਿੱਟ ਹੋਣੇ ਚਾਹੀਦੇ ਹੋ ਇਸ ਜੌਬ ਦੇ ਲਈ। ਨੋ ਡਾਊਟ ਇਹ ਡਿਮਾਂਡਿੰਗ ਜੌਬ ਆ, ਬਹੁਤ ਬਹੁਤ ਮੰਨ ਲਓ ਤੁਹਾਨੂੰ ਆਪਣਾ ਆਪ ਦੇਣਾ ਪੈਂਦਾ ਇਸ ਜੌਬ ਨੂੰ, ਪਰ ਉਸ ਚੀਜ਼ ਨੂੰ ਰਿਵਾਰਡ ਕਰਨ ਦੇ ਲਈ ਸੈਲਰੀ ਵੀ ਬਹੁਤ ਵਧੀਆ ਆ। ਹੋਰ ਮੈਨੂੰ ਨਹੀਂ ਲੱਗਦਾ ਨੇੜੇ ਤੇੜੇ ਇਦਾਂ ਦੀ ਕਿਸੇ ਹੋਰ ਜੌਬ ਦੇ ਵਿੱਚ ਇੰਨੀ ਸੈਲਰੀ ਹੈਗੀ ਆ। ਸੋ ਜੇ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਸ਼ੇਅਰ ਕਰਿਓ ਤੁਹਾਡੇ ਉਸ ਮਿੱਤਰ ਦੇ ਨਾਲ ਜਿਹੜਾ ਇਹ ਜੌਬ ਦੇ ਲਈ ਲਾਇਕ ਆ ਜਾਂ ਜਿਹਨੂੰ ਲੱਗਦਾ ਕਿ ਇਹ ਜੌਬ ਕਰਨੀ ਚਾਹੀਦੀ ਆ, ਉਸ ਬੰਦੇ ਨੂੰ ਵੀਡੀਓ ਭੇਜਿਓ ਤੇ ਆਪਾਂ ਇਦਾਂ ਦੀ ਵੀਡੀਓ ਲੈ ਕੇ ਆਉਂਦੇ ਰਵਾਂਗੇ। ਮਿਲਦੇ ਹਾਂ ਜੀ, ਰੱਬ ਰਾਖਾ।